ਹੈਲੋ ਨਵੀ। ਆ ਨਵੀ ਕੱਲ ਲੈ ਕੇ ਆਈ ਸੀ ਜਿਹੜੀ ਅੱਜ ਪਾ ਕੇ ਜਾਊਗੀ। ਤੇ ਅਸਲ 'ਚ ਤਾਂ ਇਹਦਾ ਅੱਜ ਹੈਗਾ ਤਰੀਕ ਦੇ ਮੁਤਾਬਕ ਜਨਮ, ਹਨਾ ਨਵੀ? ਤਰੀਕ ਗਲਤ ਲਿਖਤੀ ਸੀ ਹਨਾ ਉਹਨਾਂ ਨੇ, ਤੇ ਨਹੀਂ ਤਾਂ ਫਿਰ ਕੱਲ ਅਸੀਂ ਮਨਾ ਲਏ ਸੀ, ਤੇ ਜਿਵੇਂ ਸਹੀ ਤਾਂ ਕੱਲ ਹੀ ਸੀਗਾ। ਅੱਜ ਫਿਰ ਅਸੀਂ ਤਾਂ ਇਸ ਹਿਸਾਬ ਨਾਲ ਰੱਖਿਆ ਕਿਉਂਕਿ ਤਰੀਕ ਉਹ 'ਤੇ 2 ਲਿਖਤੀ ਉਹਨਾਂ ਨੇ, ਜਿਨ੍ਹਾਂ ਨੇ ਉਹ ਜਨਮ ਪੱਤਰੀ ਬਣਾਈ ਸੀ। ਤੇ ਚਲੋ ਕੋਈ ਗੱਲ ਨਹੀਂ, ਬੱਚੇ ਦੇ ਤਾਂ ਰੋਜ਼ ਜਦੋਂ ਜ਼ਿੰਦਗੀ 'ਚ ਅੱਗੇ ਵਧਣਾ ਰੋਜ਼ ਹੀ ਜਨਮ ਹੁੰਦਾ ਨਵਾਂ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਅੱਜ ਦੀ ਸ਼ੁਰੂਆਤ ਅਸੀਂ ਸੁਬਾਹ ਹੀ ਕਰ ਲਈ ਤੇ ਗ੍ਰੇਸੀ ਪਿੱਛੇ ਪਈ ਹੈਗੀ, ਇਹਨੂੰ ਮੈਂ ਸੁਬਾਹ ਗੇੜਾ ਕਢਾ ਕੇ ਲਿਆਈ ਸੀ। ਇੱਧਰ ਦੇਖੋ ਗ੍ਰੇਸੀ ਮੌਜਾਂ ਨਾਲ ਪਈ ਹੈਗੀ। ਆ ਇਹਨੂੰ ਮੈਂ ਨਾ ਕਿਹਾ, ਮੈਂ ਕਿਹਾ ਗੰਢ ਖੋਲ ਦੇ, ਇਹਨੂੰ ਮੈਂ ਗੰਢ ਦੇ ਕੇ ਫੜਾਤਾ ਸੀ ਕੱਪੜਾ ਜਿਹਾ ਇੱਕ, ਤੇ ਇਹਨੇ ਐ ਚੱਬਤਾ। ਹੈਲੋ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਚਲੋ। ਤੇ ਹਰਸ਼ ਦਾ ਫੋਨ ਆਇਆ ਵਿਆ ਸੀਗਾ, ਤਾਂ ਕਰਕੇ ਉਹ ਗੱਲ ਕਰੀ ਜਾਂਦੀ ਹੈ। ਜੀ ਰਾਤ ਮੁਰਝਾ ਜਿਹਾ ਗਿਆ ਸੀਗਾ ਨਾ, ਇਹ ਇਕੱਠਾ ਜਿਹਾ ਹੋ ਗਿਆ ਸੀ ਤੇ ਹੁਣ ਇਹ ਵਧੀਆ ਹੋ ਗਿਆ। ਤੇ ਇਹ ਲੈ ਕੇ ਜਾਵਾਂਗੇ ਅਸੀਂ ਸਕੂਲ 'ਚ, ਨਵੀ ਦੇ ਲਾ ਕੇ ਆਵਾਂਗੇ। ਤੇ ਹੁਣ ਚੱਲਦੇ ਹਾਂ ਅਸੀਂ ਸਕੂਲ 'ਚ। ਜੀ ਮੈਂ ਨਵੀ ਨੂੰ ਸਕੂਲ ਛੱਡ ਕੇ ਆ ਗਈ ਤੇ ਜਿਹੜਾ ਬੂਟਾ ਉਹ ਦਰਖਤ ਲਵਾਉਣਾ ਸੀ, ਬਹੁਤ ਵੱਡਾ ਦਰਖਤ ਬਣੂਗਾ, ਉਹ ਆਪਣੇ ਲਵਾ ਜਾਂਦਾ। ਉਹਦੀ ਮੈਂ ਸ਼ਾਰਟ ਵੀਡੀਓ ਬਣਾਈ ਹੈ, ਦੂਜੂ ਨਹੀਂ ਬਣਾਇਆ, ਬਲੌਗ 'ਚ ਨਹੀਂ ਪਾਈ ਗੀ। ਤੇ ਹੁਣ ਮੈਂ ਜਾਊਂਗੀ ਆਂਗਣਵਾੜੀ 'ਚ ਤੇ ਰੋਟੀ ਮੈਂ ਨਾਲ ਹੀ ਲੈ ਕੇ ਜਾਊਂਗੀ। ਗ੍ਰੇਸੀ ਇੱਥੇ ਬੈਠੀ ਹੈਗੀ। ਗਗਨ ਦਾ ਝਾੜੂ ਪੋਚਾ ਰਹਿ ਗਿਆ ਤੇ ਬਾਕੀ ਚੱਕ ਧਰ ਇੱਧਰੋਂ ਉਹਨੇ ਕਰਤੀ, ਰੋਟੀ ਵੀ ਬਣਾਤੀ। ਰੋਟੀ ਬਣਾਤੀ, ਰਸੋਈ ਸਾਫ਼ ਕਰਤੀ, ਪੋਚਾ ਲਾਉਣ ਵਾਲਾ ਰਹਿ ਗਿਆ। ਆਹ ਮੇਰੀ ਰੋਟੀ ਹੈ, ਮੈਂ ਇਹਦੇ 'ਚ ਟਿਫਨ ਪਾਇਆ ਹੈਗਾ। ਤੇ ਬਸ ਇਹਦਾ ਝਾੜੂ ਪੋਚਾ ਤੇ ਸਾਫ਼ ਸਫਾਈ, ਕੱਪੜਾ ਮਾਰਨ ਵਾਲਾ ਰਹਿ ਗਿਆ ਤੇ ਬਾਅਦ ਚ ਮਾਰ ਲੂਗੀ। ਤੇ ਆਪਾਂ ਚੱਲੇ ਆ ਆਂਗਣਵਾੜੀ 'ਚ। ਬਾਹਰ ਲਾ ਲਈ ਚੰਗਾ। ਜੀ ਨਵੀ ਨੂੰ ਮੈਂ ਲਿਆਈ ਸਕੂਲ ਚੋਂ ਤੇ ਗਗਨ ਨੇ ਚਾਹ ਬਣਾ ਲਈ, ਚਾਹ ਪੀਂਦੇ ਹੁਣ ਅਸੀਂ। ਫੋਨਾਂ 'ਚ ਵੜੇ ਬੈਠੇ ਸਾਰਾ ਟੱਬਰ। ਗ੍ਰੇਸੀ ਨੂੰ ਨਵ੍ਹਾਤਾ, ਨਹਾ ਕੇ ਬਹਿ ਗਈ ਮੌਜਾਂ ਨਾਲ। ਪਿੰਡਾ ਥੋੜਾ ਜਿਹਾ ਇਹਦਾ ਗਿੱਲਾ ਹਜੇ, ਸਾਫ਼ ਤਾਂ ਕਰਤਾ ਤੌਲੀਏ ਨਾਲ। ਸਿਆਣਾ ਬਣ ਜਾਂਦਾ ਇਹ ਜਦੋਂ ਕੈਮਰਾ ਚਲਾ ਲੈਂਦੇ ਅਸੀਂ। ਤੇ ਦੋਨਾਂ ਨੇ। ਤੇ ਅੱਜ ਅਸੀਂ ਬਣਾਇਆ ਕੱਦੂ, ਮਿਰਚ ਚੜ੍ਹ ਗਈ। ਤੜਕਾ ਗਗਨ ਨੇ ਲਾਤਾ ਪਹਿਲਾਂ, ਇਹਦਾ ਪਾਣੀ ਜਦੋਂ ਸੁੱਕ ਗਿਆ ਫੇਰ ਪਾਣੀ ਪਾਵਾਂਗੇ ਇਹਦੇ ਵਿੱਚ।